ਆਪਸੀ ਸਾਂਝ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਇਸ ਵੇਲੇ ਅਸੀਂ ਖੜੇ ਹਾਂ ਮੀਰਾਂ ਸਾਹਿਬ ਬਾਜ਼ਾਰ ਦੇ ਇੱਕ ਸਾਈਡ ਤੇ ਇੱਕ ਮਾਰਕੀਟ ਹੈ ਉਹਦੇ ਵਿੱਚ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਮੈਨੂੰ ਵੀ ਅੱਖਾਂ ਖੋਲ੍ਹਣ ਦੇ ਵਿੱਚ ਪਰੇਸ਼ਾਨੀ ਆ ਰਹੀ ਹੈ, ਗਰਮੀ ਬਹੁਤ ਜ਼ਿਆਦਾ ਹੈ ਅੱਜ। ਅੱਜ ਦਾ ਜਿਹੜਾ ਟੈਂਪਰੇਚਰ ਹੈ, ਮੈਂ ਤੁਹਾਨੂੰ ਦੱਸ ਦਿਆਂ ਕਿ ਨਾਰਮਲ ਅਗਰ ਤੁਸੀਂ ਐਪਸ ਦੇ ਰਾਹੀਂ ਦੇਖੋਗੇ ਤੇ 44 ਡਿਗਰੀ ਦੇ ਕਰੀਬ ਕਰੀਬ ਦਿਖਾ ਰਿਹਾ ਹੈ, ਜੋ ਮੋਬਾਈਲਸ ਦੇ ਐਪ ਨੇ। ਲੇਕਿਨ ਇੱਕ ਐਡਵਾਈਜ਼ਰੀ ਵੀ ਜਾਰੀ ਹੋਈ ਹੈ ਕਿ ਬਈ ਇਸ ਗਰਮੀ ਦੇ ਵਿੱਚ ਤੁਸੀਂ ਦਿਨੇ ਦੁਪਹਿਰੀ ਜਿਸ ਵੇਲੇ ਧੁੱਪ ਜਿਹੜੀ ਹੈ ਪੂਰੀ ਆਪਣੀ ਕੜਕਦੀ ਧੁੱਪ ਹੋਵੇ, ਬਾਹਰ ਨਾ ਨਿਕਲੋ, ਕਿਉਂਕਿ ਇਸ ਵੇਲੇ ਹੀਟ ਵੇਵ ਚੱਲ ਰਹੀ ਹੈ ਜੰਮੂ ਦੇ ਵਿੱਚ। ਅੱਜ ਮੀਰਾਂ ਸਾਹਿਬ ਦੇ ਵਿੱਚ ਅਸੀਂ ਇੱਕ ਇਹਦਾ ਰਿਐਲਿਟੀ ਚੈੱਕ ਤੁਹਾਨੂੰ ਦੱਸਿਆ ਕਰ ਰਹੇ ਹਾਂ। ਮੈਂ ਇਸ ਵੀਰ ਨੂੰ ਕਹਾਂਗਾ, ਵੀਰ ਤੁਸੀਂ ਉਹ ਜਿਹੜਾ ਅਸੀਂ ਮੀਟਰ ਲਿਆਂਦਾ ਦਾ, ਉਹ ਮੀਟਰ ਲੈ ਕੇ ਆਓ ਇੱਕ ਮਿੰਟ। ਇਹ ਜਿੰਨੀ ਦੇਰ ਇਹ ਮੀਟਰ ਲੈ ਕੇ ਆਉਂਦੇ ਨੇ, ਮੇਰੇ ਨਾਲ ਅਮਨਦੀਪ ਖੜੇ ਨੇ। ਅਮਨਦੀਪ ਨਾਲ ਮੈਂ ਗੱਲਬਾਤ ਕਰਦਾ ਵਾਂ ਜੀ, ਕੀ ਹਿਸਾਬ ਕਿਤਾਬ ਅੱਜ ਗਰਮੀ ਦਾ?
ਸਰ, ਬਹੁਤ ਟੈਂਪਰੇਚਰ ਹਾਈ ਹੈ।
ਟੈਂਪਰੇਚਰ ਜ਼ਿਆਦਾ ਹਾਈ ਹੈ। ਕਿੰਨਾ ਕੁ ਜ਼ਿਆਦਾ ਹੈ?
ਬਹੁਤ ਜ਼ਿਆਦਾ ਹੈ।
ਚੈੱਕ ਕਰ ਲੈਂਦੇ ਹਾਂ ਅਸੀਂ, ਹੈ ਨਾ? ਤੇ ਅਸੀਂ ਇੱਕ ਰਿਐਲਿਟੀ ਚੈੱਕ ਕਰਾਂਗੇ, ਕਿਉਂਕਿ ਗਰਮੀ ਬਹੁਤ ਹੈ। ਮੈਂ ਦਿਖਾ ਰਿਹਾ ਤੁਹਾਨੂੰ ਕਿ ਸਾਰੇ ਪਾਸੇ ਹਰ ਇੱਕ ਗੱਡੀ ਹੈ ਜਿਹਦਾ ਹੱਥ ਨਹੀਂ ਲੱਗ ਰਿਹਾ ਗੱਡੀ ਨੂੰ ਇਸ ਵੇਲੇ, ਬਹੁਤ ਜ਼ਿਆਦਾ ਗਰਮ ਹੈ। ਅਸੀਂ ਪਹਿਲਾਂ ਵੀ ਇੱਕ ਦੱਸਿਆ ਸੀ ਵੀਰ, ਇੱਕ ਟੈਂਪਰੇਚਰ ਅਸੀਂ ਲਿਆਂਦਾ ਹੋਇਆ ਹੈ, ਮਲਟੀਮੀਟਰ ਦੇ ਥਰੂ ਅਸੀਂ ਚੈੱਕ ਕਰਦੇ ਹਾਂ, ਕਿਉਂਕਿ ਮਲਟੀਮੀਟਰ ਦੇ ਵਿੱਚ ਇੱਕ ਹੁੰਦੀ ਹੈ ਆਪਸ਼ਨ। ਮੈਂ ਵੀਰ ਨੂੰ ਕਹਾਂਗਾ ਮੇਰੇ ਕੋਲ ਆ ਜਾਣ। ਇਹ ਇੱਕ ਅਸੀਂ ਆਪਣੀ ਵਾਇਰ ਲਗਾ ਕੇ ਇੱਕ ਚੈੱਕਰ ਬਣਾਇਆ ਹੋਇਆ ਹੈ। ਸਿਰਫ ਇੱਕ ਮਿੰਟ, ਅਸੀਂ ਚਾਹਾਂਗੇ ਕਿ ਸਿਰਫ ਦੇਖਿਆ ਜਾਏ। ਹਾਂ, ਦੇਖਦੇ ਹਾਂ ਕਿੰਨਾ ਜਾ ਰਿਹਾ ਹੈ ਟੈਂਪਰੇਚਰ। ਇਹ ਪਲੱਸ ਮਾਈਨਸ 5 ਡਿਗਰੀ ਹੁੰਦਾ ਹੈ। ਇਸ ਵੇਲੇ ਇਹ ਟੈਂਪਰੇਚਰ 49.50, 49.50 ਦਿਖਾ ਰਿਹਾ ਹੈ, ਮਗਰ ਪਲੱਸ ਮਾਈਨਸ 5 ਵੀ ਅਗਰ ਤੁਸੀਂ ਕਰਦੇ ਹੋ ਤੇ ਘੱਟੋ ਘੱਟ 45 ਡਿਗਰੀ ਟੈਂਪਰੇਚਰ ਇਸ ਵੇਲੇ ਇੱਥੇ ਹੈ। ਹੁਣ ਇੱਕ ਹੋਰ ਰਿਐਲਿਟੀ ਚੈੱਕ ਮੈਂ ਤੁਹਾਨੂੰ ਦਿਖਾਵਾਂਗਾ, ਮੈਂ ਕਹਾਂਗਾ ਵੀਰ ਨੂੰ ਨੇੜੇ ਆ ਜਾਏ ਮੇਰੇ। ਇਹ ਰਿਐਲਿਟੀ ਚੈੱਕ ਇਹ ਹੈ ਕਿ ਇਹ ਗੱਡੀ ਹੈਗੀ ਹੈ, ਇਸ ਗੱਡੀ ਦੇ ਛੱਤ ਦੇ ਉੱਪਰ ਮੈਂ ਰੱਖਾਂਗਾ ਇਸ ਨੂੰ, ਇਹ ਜਿਹੜੀ ਇੱਕ ਵਾਇਰ ਅਸੀਂ ਅਟੈਚ ਕੀਤੀ ਹੋਈ ਹੈ ਇਹਦੇ ਨਾਲ, ਇਸ ਦੇ ਨਾਲ ਅਸੀਂ ਟੱਚ ਕਰ ਰਹੇ ਹਾਂ। ਔਰ ਮੈਂ ਕਹਾਂਗਾ ਨੇੜੇ ਆ ਜਾਓ ਔਰ ਦਿਖਾ ਦਿਓ ਕਿ ਟੈਂਪਰੇਚਰ ਕਿਤਨਾ ਹੈ। 56, 57, 58, ਮੇਰਾ ਤੇ ਹੱਥ ਵੀ ਸੜਨ ਲੱਗ ਪਿਆ। 60, 61, 62, 62 ਡਿਗਰੀ ਤੇ ਜਾ ਕੇ ਇਹ ਜਿਹੜਾ ਹੈ ਟੈਂਪਰੇਚਰ ਇਹ ਰੁਕਿਆ ਹੈ, 61, 62, 61, 62 ਤੇ ਜਾ ਕੇ। ਤੋ ਹੈਰਾਨਗੀ ਦੀ ਗੱਲ ਇਹ ਹੈ ਕਿ ਆਮ ਜਿਹੜੀ ਗੱਡੀ ਹੈ ਉਹਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਹੀਟ ਹੈ ਉਹਦੇ ਵਿੱਚ। ਅਸੀਂ ਇਹ ਸਾਰੇ ਗਰਮੀ ਦਾ ਜਿਹੜਾ ਤੁਹਾਨੂੰ ਇਸ ਕਰਕੇ ਦੱਸ ਰਹੇ ਹਾਂ ਕਿ ਇਸ ਵੇਲੇ ਜੋ ਹਾਲਾਤ ਚੱਲ ਰਹੇ ਨੇ ਪੂਰੇ ਇਲਾਕੇ ਦੇ, ਬਲਕਿ ਪੂਰੇ ਭਾਰਤ ਦੇ ਹੀ ਕਹਿ ਸਕਦੇ ਹਾਂ ਅਸੀਂ ਕਿ ਗਰਮੀ ਬਹੁਤ ਹੱਦ ਤੋਂ ਵੱਧ ਹੋਈ ਪਈ ਹੈ।
ਤੁਹਾਨੂੰ ਅੱਗੇ ਅਸੀਂ ਦਿਖਾਵਾਂਗੇ ਕਿ ਸੜਕ ਦੇ ਕਿਨਾਰੇ ਕਿੰਨੇ ਐਸੇ ਬੂਟੇ ਨੇ ਜਿਹੜੇ ਸਰਕਾਰ ਵੱਲੋਂ ਲਗਾਏ ਜਾਂਦੇ ਨੇ, ਡਿਪਾਰਟਮੈਂਟਾਂ ਵੱਲੋਂ ਲਗਾਏ ਜਾਂਦੇ ਨੇ, ਉਹਨਾਂ ਦੀ ਬਿਲਕੁਲ ਇਸ ਵੇਲੇ ਦੇਖਭਾਲ ਨਹੀਂ ਕੀਤੀ ਜਾ ਰਹੀ, ਜਦਕਿ ਇਸ ਵੇਲੇ ਜ਼ਰੂਰਤ ਹੈ ਉਹਨਾਂ ਬੂਟਿਆਂ ਦੀ ਦੇਖਭਾਲ। ਉਹ ਬੂਟੇ ਵੀ ਤੁਹਾਨੂੰ ਦਿਖਾਵਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਇੱਕ ਅਸੀਂ ਚੈੱਕ ਕਰਨਾ ਹੈ, ਰਿਐਲਿਟੀ ਚੈੱਕ। ਮੈਂ ਵੀਰ ਨੂੰ ਕਹਾਂਗਾ ਅਗਰ ਅਮਨਦੀਪ ਮੇਰੇ ਨਾਲ ਆ ਜਾਣ। ਅਮਨਦੀਪ ਜੀ, ਇਹ ਜੇ ਅਸੀਂ ਗੱਡੀ ਦਾ ਇੱਕ ਬੋਨਟ ਹੈ, ਗੱਡੀ ਇਹ ਸਵੇਰ ਦੀ ਖੜੀ ਹੈ ਇੱਥੇ। ਮੈਂ ਕੈਮਰਾ ਵੀਰ ਨੂੰ ਕਹਾਂਗਾ ਦਿਖਾ ਦਿਓ, ਗੱਡੀ ਕਾਫੀ ਦਿਨਾਂ ਤੋਂ ਇੱਥੇ ਖੜੀ ਹੈ। ਵੈਸੇ ਇਹ ਧੂੜ ਮਿੱਟੀ ਪਿਆ ਹੋਇਆ ਇਹਦੇ ਤੇ, ਤੁਸੀਂ ਥੋੜਾ ਸਾਹਮਣੇ ਹੋ ਜਾਓ ਤਾਂ ਕਿ ਦਿਖਾਈ ਦੇ ਜਾਏ ਸਾਰਾ। ਔਰ ਇਸ ਵੇਲੇ ਇਸ ਬੋਨਟ ਦਾ ਟੈਂਪਰੇਚਰ ਤੁਹਾਨੂੰ ਦੱਸ ਦਈਏ, ਜਿਹੜਾ ਇਸ ਮਲਟੀਮੀਟਰ ਦੇ ਹਿਸਾਬ ਦੇ ਨਾਲ ਇਹ ਦਿਖਾ ਰਿਹਾ ਹੈ ਕਰੀਬ 55, 56, 57, 55, 56। ਥੋੜੀ ਦੇਰ ਪਹਿਲੇ ਅਸੀਂ ਦੇਖ ਰਹੇ ਸੀ, ਇਹ ਬਹੁਤ ਜ਼ਿਆਦਾ ਸੀ। ਤਾਂ ਤੁਸੀਂ ਦੇਖ ਰਹੇ ਹੋ ਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਕੋਈ ਵੀਰ ਇੱਕ ਆ ਰਹੇ ਨੇ, ਪੁੱਛਦੇ ਹਾਂ ਇਹਨਾਂ ਦੇ ਕੋਲੋਂ। ਇਹ ਲੱਗਦਾ ਹੁਣੇ ਕਿਤੇ ਕਾਲਜ ਤੋਂ ਆਏ ਨੇ। ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
जी, अमन, अमन शर्मा।
ਅਮਨ ਜੀ, ਅੱਜ ਗਰਮੀ ਕੈਸੀ ਹੈ?
गर्मी जी मत पूछो आज।
ਨਹੀਂ ਪੁੱਛੀਏ।
आज बहुत ज़्यादा गर्मी है।
ਅੱਜ ਬਹੁਤ ਜ਼ਿਆਦਾ ਗਰਮੀ ਹੈ।
बाकी दिनों के मुकाबले।
ਤੁਸੀਂ ਕਾਲਜ ਗਏ ਸੀ ਤੇ ਉੱਥੇ ਗਰਮੀ ਹੈ ਘੱਟ ਜਾਂ ਕੀ ਹਿਸਾਬ ਕਿਤਾਬ?
जी, जी। बहुत, बहुत ज़्यादा गर्मी।
ਬਹੁਤ ਜ਼ਿਆਦਾ।
बहुत।
ਤੇ ਪੜ੍ਹਾਈ ਕਿਸ ਤਰ੍ਹਾਂ ਕਰਦੇ ਹੋ ਫਿਰ?
पढ़ाई, एक्चुअली सीलिंग फैन तो लगे हुए हैं, बट उसके अलावा भी बहुत ज़्यादा गर्मी है।
ਗਰਮੀ ਬਹੁਤ ਜ਼ਿਆਦਾ ਗਰਮੀ।
बहुत ज़्यादा।
ਤੋ ਇਸ ਵੇਲੇ ਤੁਹਾਨੂੰ ਕੀ ਲੱਗਦਾ ਟੈਂਪਰੇਚਰ ਕਿੰਨਾ ਹੋਏਗਾ?
मुझे तो लगता है कि 48 प्लस ही होगा, 48।
48 ਪਲੱਸ ਕਹਿ ਰਹੇ ਨੇ, ਲੇਕਿਨ ਅਸੀਂ ਜਿਹੜਾ ਆਪਣੀ ਮਸ਼ੀਨ ਦੇ ਨਾਲ ਚੈੱਕ ਕੀਤਾ, ਉਹ ਪਲੱਸ ਮਾਈਨਸ ਜਿਹੜਾ 5 ਹੁੰਦਾ ਤੇ ਉਹ 49 ਸ਼ੋ ਕਰ ਰਿਹਾ ਸੀ, ਯਾਨੀ ਕਿ 45, 46 ਦੇ ਕਰੀਬ ਕਰੀਬ ਟੈਂਪਰੇਚਰ ਇਸ ਵੇਲੇ ਹੈ। ਔਰ ਇਹ ਅਸੀਂ ਖੜੇ ਹਾਂ ਮੀਰਾਂ ਸਾਹਿਬ ਵਿੱਚ, ਮੀਰਾਂ ਸਾਹਿਬ ਬਾਜ਼ਾਰ ਦੇ ਵਿੱਚ। ਅਸੀਂ ਕੋਸ਼ਿਸ਼ ਕਰਾਂਗੇ ਕਿ ਥੋੜੀ ਦੇਰ ਤੱਕ ਨਾ ਤੁਹਾਨੂੰ ਲੈ ਕੇ ਚੱਲਦੇ ਹਾਂ ਅਸੀਂ ਉਸ ਜਗ੍ਹਾ ਤੇ ਜਿੱਥੇ ਸੜਕ ਦੇ ਡਿਵਾਈਡਰ ਦੇ ਵਿੱਚ ਬੂਟੇ ਲੱਗੇ ਨੇ। ਮੇਨ ਸਾਡਾ ਮਕਸਦ ਇਹੋ ਹੀ ਹੈ ਕਿ ਇਹ ਦਿਖਾਇਆ ਜਾਵੇ ਕਿ ਇਹ ਇੰਨੀ ਗਰਮੀ ਪੈ ਰਹੀ ਹੈ ਕਿ ਜਿਹੜੇ ਬੂਟੇ ਨੇ ਉਹ ਵੀ ਸੜਨਾ ਸ਼ੁਰੂ ਹੋ ਚੁੱਕੇ ਨੇ। ਉੱਥੇ ਤੱਕ ਹੀ ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ। ਆਓ ਚੱਲਦੇ ਹਾਂ ਜੀ ਅਸੀਂ। ਇਹ ਬੂਟੇ ਜਿਹੜੇ ਨੇ ਤੁਸੀਂ ਦੇਖ ਰਹੇ ਹੋ, ਮੀਰਾਂ ਸਾਹਿਬ ਬਾਜ਼ਾਰ ਦੇ ਬਿਲਕੁਲ ਸੈਂਟਰ 'ਚ ਲੱਗੇ ਨੇ। ਇਹਨਾਂ ਨੂੰ ਫਿਰ ਵੀ ਕਦੇ ਨਾ ਕਦੇ ਬਾਜ਼ਾਰ ਵਾਲੇ ਜਿਹੜੇ ਨੇ ਉਹ ਪਾਣੀ ਪਾ ਦਿੰਦੇ ਨੇ ਤੇ ਸ਼ਾਇਦ ਇਸ ਕਰਕੇ ਇਹ ਹਰੇ ਨੇ, ਪਰ ਇਹ ਵੀ ਝੁਲਸ ਰਹੇ ਹਨ ਬਿਲਕੁਲ। ਤੇ ਹੁਣ ਅੱਗੇ ਤੁਹਾਨੂੰ ਲੈ ਕੇ ਚੱਲਾਂਗੇ ਅਸੀਂ ਬਾਜ਼ਾਰ ਤੋਂ ਥੋੜਾ ਬਾਹਰ। ਚਲੋ ਵੀਰ ਜੀ, ਬਾਜ਼ਾਰ ਤੋਂ ਬਾਹਰ ਦੀ ਵੀਡੀਓ ਬਣਾਈਏ, ਚੱਲ ਕੇ ਦੱਸੀਏ। ਇਹ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਮੈਂ J&K police public school ਦੇ ਬਿਲਕੁਲ ਬਾਹਰ। ਥੋੜਾ ਅੱਗੇ ਚਲੋ ਦੇਖੀਏ ਹੋਰ, ਕਿਉਂਕਿ ਡਿਵਾਈਡਰ ਦੇ ਵਿੱਚ ਜਿਤਨੇ ਵੀ ਬੂਟੇ ਹਨ, ਮੈਂ ਕਹਾਂਗਾ ਥੋੜਾ ਨੇੜੇ ਕਰ ਲਓ। ਇਹ ਦੇਖੋ ਤੁਸੀਂ, ਇਹ ਬੂਟੇ ਇਹ ਸਾਰੇ ਸੜ ਰਹੇ ਹਨ ਔਰ ਪੀਲੇ ਪੈ ਚੁੱਕੇ ਹਨ। ਚਲੋ ਅੱਗੇ, ਇਹ ਮੈਂ ਤੁਹਾਨੂੰ ਰੁਕ ਕੇ ਥੋੜਾ ਜਿਹਾ ਦਿਖਾਣਾ।
ਇਸ ਵੇਲੇ ਤੁਹਾਨੂੰ ਦਰਸ਼ਕੋ ਦੱਸ ਦਈਏ, ਅਸੀਂ ਪਹੁੰਚੇ ਹਾਂ ਮੀਰਾ ਸਾਹਿਬ ਦੇ J&K police public school ਦੇ ਨਾਲ। ਮੈਂ ਤੁਹਾਨੂੰ ਪਹਿਲੇ ਤੇ ਦੱਸਦਾ ਕਿ J&K police public school ਦੇ ਬੂਟੇ ਦੇਖੋ, ਸਾਰੇ ਬੂਟੇ ਹਰੇ ਹਨ। ਇਹ ਹਰੇ ਇਸ ਕਰਕੇ ਹਨ ਕਿ ਜੋ ਇੱਥੇ ਦੀ ਅਥਾਰਟੀ ਅੰਦਰ ਦੀ ਪੁਲਿਸ ਪਬਲਿਕ ਸਕੂਲ ਦੀ ਜਾਂ ਜੋ ਜੇਲ੍ਹ ਪ੍ਰਸ਼ਾਸਨ ਦੀ, ਇਹ ਸਾਰੇ ਇਹਨਾਂ ਨੂੰ ਪੂਰਾ ਪਾਣੀ ਜਿਹੜਾ ਹੈ ਉਹ ਸਮੇਂ-ਸਮੇਂ ਸਿਰ ਦਿੰਦੇ ਹਨ। ਹੁਣ ਐਜ਼ ਕੰਪੇਅਰ ਟੂ ਇਹ ਵਾਲੇ ਜਿਹੜੇ ਬੂਟੇ ਨੇ, ਇਹਨਾਂ ਦੇ ਬੂਟਿਆਂ ਦੇ ਨਾਲ ਦੇ ਨਾਲ ਤੁਹਾਨੂੰ ਦੱਸੀਏ ਕਿ ਡਿਵਾਈਡਰ ਦੇ ਵਿੱਚ ਜਿਹੜੇ ਬੂਟੇ ਲੱਗੇ ਨੇ, ਮੈਂ ਵੀਰ ਨੂੰ ਕਹਾਂਗਾ ਕਿ ਆਹਿਸਤਾ ਆਹਿਸਤਾ ਸੜਕ ਦੇਖ ਕੇ ਅਸੀਂ ਪਾਰ ਕਰੀਏ। ਤੁਹਾਨੂੰ ਉਹਨਾਂ ਤੱਕ ਲੈ ਕੇ ਚੱਲਦਾ ਮੈਂ। ਇਹ ਆ ਜਾਓ ਜੀ, ਇਹ ਦੇਖ ਲਓ, ਹੁਣ ਇਹਨਾਂ ਬੂਟਿਆਂ ਦਾ ਹਾਲ ਦੇਖੀਏ। ਇਹ ਬੂਟੇ ਜਿਹੜੇ ਸਰਕਾਰ ਵੱਲੋਂ, ਕਿਸੇ ਡਿਪਾਰਟਮੈਂਟ ਵੱਲੋਂ ਲਗਾਏ ਗਏ ਹਨ। ਉੱਪਰ ਆ ਜਾਓ, ਮੈਂ ਕਹਾਂਗਾ ਸੜਕ ਤੋਂ ਥੋੜਾ ਇਸ ਸਾਈਡ ਆ ਜਾਓ। ਇਹਨਾਂ ਦੀ ਹਾਲਾਤ ਦੇਖੋ, ਬਿਲਕੁਲ ਖਤਮ ਹੋ ਚੁੱਕੇ ਨੇ ਬੂਟੇ। ਮੈਂ ਕਹਾਂਗਾ ਨੇੜੇ ਆ ਜਾਓ, ਮੈਨੂੰ ਦੱਸਾਂ, ਸਾਰੇ ਬੂਟਿਆਂ ਦਾ ਹਾਲ ਇਹੋ ਹੈ। ਇਹ ਦੇਖੋ, ਇਹ ਪੱਤੇ ਹਨ ਇਹਨਾਂ ਦੇ, ਔਰ ਇਹ ਪੱਤੇ ਦੇਖੋ ਕੀ ਹੋ ਗਏ ਨੇ। ਇਹ ਬੂਟੇ, ਸਾਰੇ ਬੂਟੇ, ਇਹ ਬੂਟਾ ਵੀ ਖਰਾਬ ਹੋ ਚੁੱਕਿਆ ਹੈ। ਇਹ ਨਵੇਂ ਲੱਗੇ ਹੋਏ ਬੂਟੇ ਨੇ, ਇਹਨਾਂ ਦੇ ਪੱਤੇ, ਮੈਂ ਕਹਾਂਗਾ ਵੀਰ ਨੂੰ ਬਿਲਕੁਲ ਨੇੜੇ ਆ ਜਾਣ, ਇਹ ਦਿਖਾਓ। ਇਹ ਦੇਖੋ, ਪੱਤੇ ਸੜਨਾ ਸ਼ੁਰੂ ਹੋ ਗਏ ਨੇ, ਕਿਉਂਕਿ ਟੈਂਪਰੇਚਰ ਇਤਨਾ ਜ਼ਿਆਦਾ ਹੋ ਗਿਆ, ਇਤਨੀ ਗਰਮੀ ਹੋ ਚੁੱਕੀ ਹੈ ਕਿ ਇਹ ਲਾਈਨ ਪੂਰੀ ਮੀਰਾ ਸਾਹਿਬ ਤੋਂ ਲੈ ਕੇ, ਜਿਹੜਾ ਮੈਂ ਤੁਹਾਨੂੰ ਦੱਸ ਦਿਆਂ, ਮੈਂ ਜਿੱਥੇ ਖੜਾ ਡਿਵਾਈਡਰ ਦੇ ਵਿੱਚ ਖੜੇ ਹਾਂ ਅਸੀਂ, ਇਹ ਮੀਰਾ ਸਾਹਿਬ ਤੋਂ ਲੈ ਕੇ ਤੇ ਟਾਹਲੀ ਮੋੜ, ਸਿੰਬਲ ਮੋੜ ਤੱਕ ਜਿੱਥੇ ਜਿੱਥੇ ਕੁਝ ਦੁਕਾਨਾਂ ਹਨ, ਜਿੱਥੇ ਜਿੱਥੇ ਕੁਝ ਇਲਾਕੇ ਹਨ ਜਿੱਥੇ ਵਸੋਂ ਹੈ, ਉਹ ਲੋਕੀ ਜਿਹੜੇ ਨੇ ਬੂਟਿਆਂ ਨੂੰ ਪਾਣੀ ਪਾਉਂਦੇ ਨੇ ਤੇ ਉਹ ਬੂਟੇ ਹਰੇ ਨੇ। ਜਿਸ ਤਰ੍ਹਾਂ ਕਿ ਤੁਹਾਨੂੰ ਦੱਸਿਆ, ਮੀਰਾ ਸਾਹਿਬ ਬਾਜ਼ਾਰ ਦੇ ਵਿੱਚ ਕੁਝ ਬੂਟੇ ਹਰੇ ਨੇ, ਪਰ ਦੇਖਿਆ ਜਾਏ ਤੇ ਪੁਲਿਸ ਪਬਲਿਕ ਸਕੂਲ ਦੇ ਅੱਗੇ ਲੱਗੇ ਬੂਟੇ ਦੇਖੋ ਕਿਤਨੇ ਅੱਛੇ ਲੱਗ ਰਹੇ ਨੇ, ਕਿੰਨੀ ਛਾਂ ਹੈ। ਇਹ ਬੂਟੇ ਨਾਲ ਦੇ ਨਾਲ ਤੁਹਾਨੂੰ ਪੁਲਿਸ ਪਬਲਿਕ ਸਕੂਲ ਦੇ ਬਾਹਰ ਲੱਗੇ ਹੋਏ ਦਿਖਾ ਰਹੇ ਹਾਂ, ਕਿਉਂਕਿ ਇਹਨਾਂ ਨੂੰ ਡੇਲੀ ਪਾਣੀ ਪੈਂਦਾ ਹੈ। ਜੋ ਇੱਥੇ ਦੇ ਪ੍ਰਬੰਧਕ ਹਨ, ਉਹ ਇਹਨਾਂ ਨੂੰ ਪਾਣੀ ਖਾਣੀ ਪਾਉਂਦੇ ਨੇ ਤੇ ਇਸ ਕਰਕੇ ਬਚੇ ਹੋਏ ਨੇ। ਲੇਕਿਨ ਇੱਧਰ ਤੁਸੀਂ ਦੇਖੋ ਕਿ ਡਿਵਾਈਡਰ ਦੇ ਵਿੱਚ ਜਿਹੜੇ ਬੂਟੇ ਲੱਗੇ ਨੇ, ਮੈਂ ਜ਼ੂਮ ਕਰਕੇ ਦਿਖਾ ਰਿਹਾ। ਸਾਡਾ ਫੋਨ ਜਿਹੜਾ ਬਾਰ-ਬਾਰ ਹੀਟ ਹੋ ਰਿਹਾ ਹੈ ਔਰ ਹੀਟ ਹੋ ਕੇ ਬੰਦ ਹੋ ਰਿਹਾ ਹੈ। ਹੁਣ ਅਸੀਂ ਕੋਸ਼ਿਸ਼ ਕਰਾਂਗੇ ਕਿ RS ਪੁਰਾ ਜੋ ਮੀਰਾ ਸਾਹਿਬ ਜੋ ਰਿੰਗ ਰੋਡ ਹੈ, ਫਲਾਈਓਵਰ ਦੇ ਉੱਪਰ ਜਾ ਕੇ ਦੇਖਣ ਦੀ, ਕਿਉਂਕਿ ਉੱਥੇ ਵੀ ਇੱਕ ਵਾਰ ਬੂਟੇ ਲਗਾਏ ਗਏ ਸੀ। ਮੈਂ ਵੀਰ ਨੂੰ ਕਹਾਂਗਾ ਉੱਧਰ ਵੱਲ ਨੂੰ ਘੁੰਮ ਜਾਈਏ ਅਸੀਂ, ਤੋ ਉੱਪਰ ਚੱਲ ਕੇ ਦੇਖਦੇ ਹਾਂ ਕਿ ਕੀ ਹਾਲਾਤ ਨੇ ਉੱਥੇ ਦੇ। ਅਸੀਂ ਰਿੰਗ ਰੋਡ ਵੱਲ ਨੂੰ ਨਿਕਲ ਚੁੱਕੇ ਹਾਂ। ਤੋ ਇਹ ਇਸ ਵੇਲੇ ਅਸੀਂ ਪਹੁੰਚੇ ਹਾਂ ਬੰਦ ਸੁਲਤਾਨ, ਮੀਰਾ ਸਾਹਿਬ ਬੰਦ ਸੁਲਤਾਨ, ਜਿੱਥੇ ਰਿੰਗ ਰੋਡ ਦੇ ਉੱਪਰ ਅਸੀਂ ਚੜ੍ਹ ਕੇ ਆਏ ਹਾਂ। ਤੁਹਾਨੂੰ ਦੱਸ ਦਈਏ ਕਿ ਇਹ ਵੀ ਇੱਕ ਡਿਪਾਰਟਮੈਂਟ ਹੈ ਜਿਸ ਨੇ ਇਸ ਰਿੰਗ ਰੋਡ ਦੇ ਸੈਂਟਰ ਦੇ ਵਿੱਚ, ਮੈਂ ਦਿਖਾ ਦਿਆਂ, ਦੇਖੋ ਬੂਟੇ ਲੱਗੇ ਹੋਏ ਨੇ ਔਰ ਇਹਨਾਂ ਸਾਰੇ ਬੂਟਿਆਂ ਨੂੰ ਮੈਂ ਕਹਾਂਗਾ ਨੇੜੇ ਆ ਕੇ ਦਿਖਾ ਦਿਓ।
ਇਹ ਸਾਰੇ ਬੂਟਿਆਂ ਨੂੰ ਡੇਲੀ ਨਹੀਂ ਤਾਂ 2 ਦਿਨ, 4 ਦਿਨ ਬਾਅਦ ਇੱਕ ਟੈਂਕਰ ਆਉਂਦਾ ਹੈ ਪਾਣੀ ਪਾਉਣ ਲਈ। ਅਗਰ ਇਸ ਰੋਡ ਨੂੰ ਹਰਾ ਭਰਾ ਰੱਖਣ ਦੇ ਲਈ ਇੰਨੀ ਸਕੀਮ ਚਲਾਈ ਜਾ ਰਹੀ ਹੈ ਤੇ ਜਿਹੜੀ RS Pura ਸਤਵਾਰੀ ਰੋਡ ਹੈ, ਉਹਦੇ ਡਿਵਾਈਡਰ ਦੇ ਵਿੱਚ ਵਾਲੇ ਸਾਰੇ ਬੂਟੇ ਸੜ ਰਹੇ ਨੇ, ਲਗਭਗ ਸਾਰੇ ਇਲਾਕੇ ਦੇ ਬੂਟੇ ਜਿਹੜੇ ਨੇ ਉਹ ਸੜ ਰਹੇ ਨੇ, ਤੇ ਉੱਥੇ ਕਿਉਂ ਨਹੀਂ ਜਿਹੜਾ ਹੈ ਇਹ ਇਸ ਹੀਟ ਵੇਵ ਤੋਂ ਇਹਨਾਂ ਬੂਟਿਆਂ ਨੂੰ ਬਚਾਉਣ ਵਾਸਤੇ ਕੁਝ ਕੀਤਾ ਜਾ ਰਿਹਾ? ਤਾਂ ਕਿਸਾਨਾਂ ਨੂੰ ਵੀ ਜਿਹੜੀ ਬੇਨਤੀ ਹੈ, ਜਿਹੜੇ ਸਾਡੇ ਕਿਸਾਨ ਲੋਕੀ ਨੇ, ਸਾਡੇ ਆਮ ਲੋਕੀ ਹੋ ਤੁਸੀਂ, ਘਰ ਦੇ ਵਿੱਚ ਏਸੀ ਲਾ ਕੇ ਅਸੀਂ ਬਹਿੰਦੇ ਹਾਂ, ਲੇਕਿਨ ਕਮ ਸੇ ਕਮ ਕਿਤੇ ਇੱਕ ਇੱਕ ਬੂਟਾ ਆਪਣੇ ਘਰ ਦੇ ਵਿੱਚ ਲਗਾ ਲਈਏ। ਤਾਂ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਜਾਂ ਜਿੱਥੇ ਵੀ ਕੋਈ ਵੀ ਤੁਹਾਨੂੰ ਜਗ੍ਹਾ ਮਿਲਦੀ ਹੈ, ਜਿੱਥੇ ਖਾਲੀ ਜਗ੍ਹਾ ਹੈ, ਜਿੱਥੇ ਲੱਗਦਾ ਹੈ ਕਿ ਬੂਟਾ ਲੱਗ ਸਕਦਾ ਹੈ, ਤਾਂ ਕਿਰਪਾ ਕਰਕੇ ਉਹਨਾਂ ਜਗ੍ਹਾ ਦੇ ਵਿੱਚ ਬੂਟੇ ਜ਼ਰੂਰ ਲਗਾਓ, ਕਿਉਂਕਿ ਹਰਿਆਲੀ ਖਤਮ ਹੋਣ ਦੇ ਕਾਰਨ ਹੀ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਸਾਰਾ ਹਾਲਾਤ ਬਣੇ ਹੋਏ ਹਨ ਗਰਮੀ ਦੇ, ਇਹ ਜੋ ਟੈਂਪਰੇਚਰ ਇਤਨਾ ਹਾਈਕ ਦੇ ਵਿੱਚ ਜਾ ਰਿਹਾ ਹੈ, ਹੀਟ ਵੇਵਸ ਚੱਲ ਰਹੀਆਂ ਨੇ, ਇਹ ਨਾ ਚੱਲਣ। ਹੱਥ ਜੋੜ ਕੇ ਫਿਰ ਇੱਕ ਵਾਰ ਸਾਰੇ ਦਰਸ਼ਕਾਂ ਨੂੰ ਬੇਨਤੀ ਹੈ ਕਿ ਆਪਸੀ ਸਾਂਝ ਟੀਵੀ ਦੇਖਣ ਵਾਲੇ ਕਮ ਸੇ ਕਮ ਜਿਹੜੇ ਦਰਸ਼ਕ ਹੋ, ਇੱਕ ਇੱਕ ਬੂਟਾ ਜਿਹੜਾ ਹੈ ਆਪਣੇ ਘਰ, ਨਹੀਂ ਤਾਂ ਘਰ 'ਚ ਜਗ੍ਹਾ ਨਹੀਂ ਹੈ ਤੇ ਆਪਣੇ ਲਾਗੇ ਤਾਗੇ ਦੀ ਕਿਸੇ ਜਗ੍ਹਾ ਦੇ ਵਿੱਚ ਜਿੱਥੇ ਕਿ ਬੂਟਾ ਲਾਉਣ ਦੀ ਜਗ੍ਹਾ ਹੋਵੇ, ਉਹਨੂੰ ਬੂਟਿਆਂ ਨੂੰ ਲਗਾਓ, ਜ਼ਿਆਦਾ ਤੋਂ ਜ਼ਿਆਦਾ ਬੂਟੇ ਲਗਾਓ, ਤਾਂ ਜੋ ਇਸ ਜੋ ਐਨਵਾਇਰਮੈਂਟ ਦੇ ਵਿੱਚ ਜਿਹੜੀ ਚੇਂਜ ਆ ਰਹੀ ਹੈ, ਇਹਦੇ ਤੋਂ ਬਚਿਆ ਜਾ ਸਕੇ। ਦੇਖਦੇ ਰਹੋ ਆਪਸੀ ਸਾਂਝ ਟੀਵੀ, ਇਸੇ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਲੈ ਕੇ ਆਵਾਂਗੇ। ਤਦ ਤੱਕ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।